ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਮਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਸੂਈਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ, ਤੇ ਬਾਕੀ ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਤਸੱਲੀ ਆਪਣੀ ਇੱਥੋਂ ਹੀ ਪਸ਼ੂ ਦੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 9814518415।
ਠੀਕ ਆ।
ਹਾਂਜੀ।
ਤੇ ਬਚਾਅ ਹੀ ਆ ਪਾਣੀ ਦਾ ਫਿਰ ਇੱਥੇ?
ਪਾਣੀ ਦਾ ਇੱਧਰ ਨਹੀਂ ਜੀ ਹੈਗਾ।
ਹਾਂਜੀ, ਇੱਧਰ ਬਚਾਇਆ ਜੀ ਥੋੜੀ ਜਿਹੀ ਨਹਿਰੋਂ ਅੰਦਰ ਦਾ ਬਚਾਇਆ ਜੀ।
ਤੁਸੀਂ ਤੇ ਨਾਲੇ ਹੈ ਵੀ ਬਿਲਕੁਲ ਤੁਸੀਂ ਦੇ ਨਾਲ ਜੇ।
ਹਾਂਜੀ।
ਇੱਥੋਂ ਦੇ ਤੁਸੀਂ ਅੱਧਾ ਕਿਲੋਮੀਟਰ ਵੀ ਨਹੀਂ ਆ ਹਨਾ, ਬਿਲਕੁਲ ਬਿਲਕੁਲ ਨਾਲ ਹੀ ਆ।
ਹਾਂਜੀ ਹਾਂਜੀ। ਹਾਂਜੀ।
ਤੇ ਉੱਥੋਂ ਫਿਰ ਪਾਣੀ ਦਾ ਵਹਾਅ ਜ਼ਿਆਦਾ ਪਾਕਿਸਤਾਨ ਵੱਲ ਨੂੰ ਹੋ ਗਿਆ ਤੇ ਇੱਧਰ ਨੂੰ ਫਿਰ ਬਚਾਅ ਹੋ ਗਿਆ ਹਨਾ।
ਹਾਂ, ਉਧਰ ਨੂੰ ਹੋ ਗਿਆ ਜੀ। ਹਾਂਜੀ।
ਤੇ ਇੱਧਰ ਇੱਕ ਪਾਸੇ ਨਹਿਰ ਆ ਤੇ ਆ ਵਿੱਚੋਂ ਕੁਛ ਇੱਕ ਦੋ ਪਿੰਡ ਜਿਹੜੇ ਆ ਅਜਨਾਲੇ ਦੇ ਪਾਣੀ ਤੋਂ ਬਚ ਗਏ ਆ ਹਨਾ ਉਹਦੇ ਕਰਕੇ।
ਹਾਂਜੀ। ਹਾਂਜੀ।
ਤੇ ਬਾਕੀ ਉਤਨਾ ਚਲੋ ਨੁਕਸਾਨ ਤੇ ਬੜਾ ਹੋਇਆ ਵਾ, ਜ਼ਿਆਦਾ ਨੁਕਸਾਨ ਹੋ ਗਿਆ ਐਤਕੀ ਹਨਾ।
ਬਹੁਤ ਜ਼ਿਆਦਾ ਜੀ, ਹਾਂਜੀ। ਹਾਂਜੀ।
ਠੀਕ। ਤੇ ਅੱਜ ਫਿਰ ਦੋ ਝੋਟੀਆਂ ਵਾ?
ਹਾਂਜੀ, ਦੋਵੇਂ ਝੋਟੀਆਂ ਜੀ।
ਠੀਕ ਆ।
ਹਾਂਜੀ।
ਤੇ ਕਰੀਏ ਫਿਰ ਸ਼ੁਰੂ ਹਨਾ।
ਹਾਂਜੀ।
ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰਨੀ ਹੈ। ਤਾਜੀ ਸੂਈ ਆ। ਕਿੰਨੇ ਦਿਨਾਂ ਦੀ ਸੂਈ ਵੀਰ ਜੀ ਹੈ?
ਭਾਜੀ, ਇਹਨੂੰ ਅੱਜ ਤੀਜਾ ਡੰਗ ਹੋ ਗਿਆ ਸੂਈ ਨੂੰ।
ਅੱਛਾ, ਤੀਸਰਾ ਡੰਗ ਆ।
ਹਾਂਜੀ ਹਾਂਜੀ।
ਠੀਕ ਆ।
ਬਿਲਕੁਲ ਸਾਫ਼ ਕਰਤੀ ਥੱਲਿਓਂ। ਦੋ ਤਿੰਨ ਚਵਾਈਆਂ ਚਾਰ ਹੋ ਗਈਆਂ ਜੇ ਵਧੀਆ।
ਤੇ ਠੀਕ ਆ, ਤਿੰਨ ਚਵਾਈਆਂ ਹੋ ਗਈਆਂ ਵਾ।
ਹਾਂਜੀ। ਇਸ ਟਾਈਮ ਥੱਲੇ 10 ਕਿਲੋ ਬੋਲਾ ਜੀ।
ਅੱਛਾ, ਕਿੰਨਾ ਕੁ ਦੁੱਧ ਕਰੀ ਜਾਊਗੀ?
ਹਾਂਜੀ। ਦੁੱਧ ਇਹਨੇ ਪਹਿਲੇ ਸੂਏ ਦਿੱਤਾ ਜੀ 11-12 ਕਿਲੋ।
ਅੱਛਾ,
ਐਤਕਾਂ 14 ਕਿਲੋ 15 ਦੇਣਾ ਚਾਹੀਦਾ ਵਧੀਆ ਵੈਸੇ।
ਠੀਕ ਆ।
ਹਾਂਜੀ।
ਤੇ ਬਾਕੀ ਇਹ ਆ ਵੀ ਹੁਣ ਜੇ ਥੋੜਾ ਕੁ ਸਾਂਭ ਕੇ ਜਿਸ ਤਰ੍ਹਾਂ ਹੁਣ ਗਾੜੀ ਨਿਰੀ ਤੂੜੀ ਗਾੜੀ ਵੀ ਆਪਾਂ ਦੇਖ ਸਕਦੇ ਹਲੇ ਚੱਲਣ ਦੀ ਆ।
ਹਾਂਜੀ ਹਾਂਜੀ। ਹੁਣ ਤਾਂ ਭਾਵੇਂ ਕੋਈ ਭਾਵੇਂ ਆ ਦੇ ਦਿਓ।
ਹੁਣ ਇੱਧਰ ਹਰਿਆ ਪੱਠਾ ਤੇ ਵੈਸੇ 2 ਮਹੀਨਿਆਂ ਤੱਕ ਨਹੀਂ ਚਾਲੂ ਹੋਣਾ,
ਹਾਂਜੀ ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਪਾਣੀ ਪੂਣੀ ਕਰਕੇ ਨਾ ਪੱਠੇ ਪੁੱਠੇ ਮਰ ਗਏ।
2-3 ਮਹੀਨੇ ਲੱਗ।
ਹਾਂਜੀ, ਤੇ ਝੋਟੀ ਸਾਂਭੀ ਸੁੰਭੀ ਜਾਊ ਤੇ ਤੁਹਾਨੂੰ ਬਾਅਦ ਦੁੱਧ ਨੇ ਕਰਨਾ ਕਰਨਾ।
ਹਾਂਜੀ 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 ਹਾਂਜੀ।
ਚਾਰ ਦੰਦ ਜੇ ਮੂੰਹ ਝੋਲੇ।
ਅੱਛਾ, ਮੂੰਹ ਚਾਰ ਦੰਦ, ਸੂਆ
ਹਾਂਜੀ, ਸੂਆ ਦੂਜਾ ਸੂਆ
ਦੂਜਾ ਸੂਆ।
ਸੂਆ ਦੂਸਰਾ ਵਾ ਇਹਦਾ।
ਜੀ, ਚਾਰ ਦੰਦ।
ਲੈ ਜਾ, ਸਿੱਧੀ ਲੈ ਜਾ, ਕਰੀ ਉੱਥੇ ਘੁਮਾ ਲਿਆ। ਬਾਕੀ ਪੂਰੀ ਜਵਾਨ ਝੋਟੀ ਆ। ਅੱਜ ਲੈ ਆਓ ਜੀ।
ਇਹ ਖਾ ਮਾਰੇ ਨਹੀਂ ਨਹੀਂ ਆ ਪਤਾ ਬਣੀ ਵੇਖ ਲਾ।
ਦੰਦ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ।
ਚੱਲ ਫਿਰ ਛੱਡ ਇੱਕ ਥੋੜਾ ਸਰੀਰ ਭਰਾ ਜੀ।
ਬਾਕੀ ਝੋਟੀ ਪੂਰੀ ਜਵਾਨ ਹੈ।
ਆ ਵੇਖੋ ਵੀਰ।
ਆਹ ਵੇਖੋ ਜੀ,
ਹਾਂ, ਦੇਖ ਸਕਦੇ ਜੀ, ਛਿੱਗੀ ਵਾਲੇ ਜਿਹੜੇ ਪੁੱਟੇ ਆ ਇਹਨੇ,
ਕੁੱਤੇ। ਹਾਂਜੀ, ਆ
ਚਾਰ ਦੰਦ ਆ ਜਿਹੜੇ ਛਿੱਗੀ ਵਾਲੇ ਨੇ ਪੁੱਟੇ ਆ,
ਹਾਂਜੀ,
ਛਿੱਗੀ ਹੁੰਦੀ ਆ। ਤੇ ਬਾਕੀ ਆ ਥਣ ਦੇ ਕਰੀ ਆਪਾਂ ਲਾਗੇ ਤੋਂ ਦੇਖ ਸਕਦੇ ਆ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਕਾਫੀ ਪਿਆਰਾ ਵਾ। ਤੇ ਮਗਰ ਕੀ ਆ ਇਹਦੇ?
ਕੱਟਾ ਜੀ।
ਕੱਟਾ ਜੀ।
ਮਗਰ ਇਹਦੇ ਕੱਟਾ ਵਾਲਾ।
ਹਾਂਜੀ,
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਮੁੱਲ ਕਰਦੀ 1.30,
ਕਰ ਦਈਏ ਕੋਈ ਮਾਨਤਾ ਨਾ,
ਤੁਸੀਂ ਕਰਾ ਲਓ ਅੱਜ।
ਆਪ ਹੀ ਕਰ ਦੋਗੇ?
2000 ਛੱਡ ਦਈਏ,
ਪੂਰੇ ਸਵਾ ਦੀ ਦੇ ਦਈਏ।
ਦੇ ਦਾਂਗੇ। ਚਲੋ ਕੋਈ ਵੀਰ ਫੋਨ ਲਾਏ, ਮਾਨਤਾਨ ਕਰ ਦਾਂਗੇ।
ਠੀਕ ਹੈ।
ਹਾਂਜੀ, ਜਿਹੜੀ 15 ਕਿਲੋ ਦੁੱਧ ਦੇ ਦੇਗੀ ਵਧੀਆ, ਕਹਿਣ ਦਾ
ਪਰ ਵੀਰ ਜੀ ਵੇਖ ਲਓ ਝੋਟੀ।
ਤੇ ਬਾਕੀ ਇਹ ਆ ਵੀ ਝੋਟੀ ਅਜੇ ਇਹ ਆ ਵੀ ਜਿੱਥੇ ਜਾ ਕੇ ਕਰੀ 10 ਦਿਨ ਟਿਕ ਗਈ, ਫਿਰ ਜਾ ਕੇ ਇਹਨੇ ਆਪਣੇ ਦੁੱਧ ਤੇ ਆਉਣਾ ਵਾ ਪੂਰਾ।
ਨਹੀਂ ਦੇ ਦੇਗੀ ਵਧੀਆ। ਹਾਂਜੀ ਹਾਂਜੀ,
ਉਸ ਤਰ੍ਹਾਂ ਇਹ ਆ ਵੀ ਰਾਜੀ ਆ ਝੋਟੀ, ਸਾਂਭੀ ਸੁੰਭੀ ਚੰਗੀ ਆ। ਤੇ ਹੁਣ ਆ ਜਿਹੜੀ ਮੱਝ ਜੇ
ਆ ਮੱਝ ਸੂਈ ਨੂੰ ਅੱਜ ਹੋ ਗਏ ਜੇ ਕੋਈ 15 ਲਾ ਲਓ, ਕੋਈ 15 ਦਿਨਾਂ ਦੀ ਸੂਈ ਜਾ ਕੱਟਾ ਜੇ।
15 ਦਿਨ ਹੋ ਗਏ ਇਹਨੂੰ ਸੂਈ ਨੂੰ ਕਹਿੰਦੇ।
ਹਾਂਜੀ,
ਹਾਂ, ਦੇਖ ਸਕਦੇ। ਤੇ ਇਹਦੇ ਕੋਲ ਦੁੱਧ
ਦੁੱਧ ਇਸ ਟਾਈਮ ਇੱਥੇ 13 ਕਿਲੋ ਤਿਆਰ ਜੇ।
ਤਿਆਰ ਜਿਹੜਾ 13 ਲੀਟਰ।
ਹਾਂ, ਬਿਲਕੁਲ 13 ਕਿਲੋ ਤਿਆਰ।
ਠੀਕ ਹੈ।
ਹਾਂਜੀ, ਮਗਰ ਕੱਟਾ ਜਿਆ ਵੇਖੋ।
ਮਗਰ ਕੀ ਇਹਦੇ? ਮਗਰ ਇਹਦੇ ਕੱਟਾ ਹੁਣੇ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਕੱਦ ਕਾਠ ਪੱਖੋਂ ਇਹ ਵੀ ਜਵਾਨ ਆ। ਹੌਲੀ ਹੌਲੀ ਲੈ ਜਾਓ ਵੀਰ ਜੀ ਉੱਧਰ ਨੂੰ, ਸਿੱਧੀ ਤੋਰ ਦੇ ਇੱਕ। ਤੇ ਆਹ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ। ਬਾਕੀ ਉਮੀਦ ਇਹਦੀ ਗਾਰਡ ਵੀ ਚੰਗੀ ਹੋਊਗੀ, ਮਿਲਕਵੇਨ ਵੀ ਚੰਗੀ ਲੱਗੀ। ਤੇ ਆਹ ਬੱਚਾ ਜਿਹੜਾ ਇਹਦਾ, ਤੇ ਅਜੇ ਤੇ ਉਸ ਤਰ੍ਹਾਂ ਦੁੱਧੋਂ ਵੱਧ ਸਕਦੀ ਆ ਨਾ ਸਾਂਭ ਕੇ।
ਹਾਂਜੀ ਹਾਂਜੀ ਵੀਰ ਜੀ, ਬਾਜੀ
ਹਾਂਜੀ, ਵੱਧ ਜੂਗੀ। ਹਾਂਜੀ, ਵੱਧ ਜੂਗੀ। ਆ ਤੁਹਾਨੂੰ ਪਤਾ ਪੱਠਾ ਕੋਈ ਨਹੀਂ ਹੈਗਾ।
ਇਹ ਆ ਵੀ ਹੁਣ ਥੋੜਾ ਇੱਧਰਲੇ ਏਰੀਏ ਦੇ ਵੈਸੇ ਥੋੜੇ ਕੁ ਪਸ਼ੂ ਦੁੱਧੋਂ ਘਟੇ ਆ।
ਹਾਂਜੀ, ਪੱਠਾ ਪੁੱਠਾ ਨਹੀਂ ਹੈਗਾ, ਵੇਖ ਲਓ ਤਾਂ ਸਾਹਮਣੇ ਤੂੜੀ ਪਈ।
ਹਾਂਜੀ। ਤੇ ਇਹ ਕਿੰਨਾ ਕੁ ਤਰ੍ਹਾਂ ਦੁੱਧ ਕਰੀ ਜਾਊਗੀ?
ਦੁੱਧ ਨੂੰ 14-15 ਕਿਲੋ ਤੇ ਵਧੀਆ ਦੇ ਦੇਗੀ।
ਠੀਕ ਆ।
ਹਾਂਜੀ, ਇਹਦਾ ਇੱਕ ਵੀਹ ਕਰ ਦਈਏ,
ਤੇ ਇਹਦਾ ਮੁੱਲ ਫਿਰ ਕਰ ਦੋ ਮਾਨਤਾਨ ਇਹਦਾ ਵੀ।
ਹੋ ਕਰਾ ਲਓ, 2000 ਦੀ ਛੋਟ ਕਰਾ ਲਓ।
ਅੱਛਾ, 1.18 ਦੇ ਦੋਗੇ।
ਹਾਂਜੀ। ਹਾਂਜੀ।
ਤੇ ਬਾਕੀ ਇਹ ਵੀ ਹੁਣ ਦੁੱਧ 13 ਲੀਟਰ ਘਰੋਂ ਚਵਾ ਦੋਗੇ?
ਹਾਂਜੀ, ਚਵਾ ਦਾਂਗੇ। ਦੋ ਡੰਗ ਚੋ ਕੇ ਖੜੇ।
ਠੀਕ ਹੈ, ਠੀਕ ਹੈ।
ਹਾਂਜੀ, ਕੋਈ ਆਏ ਵੀਰ ਹੋਰ ਮਾਣ ਤਾਣ ਕਰ ਦਾਂਗੇ।
ਤੇ ਬਾਕੀ ਚਲੋ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਖੜੇ ਆ ਨਾ, ਜੋ ਵੀ ਆ।
ਹਾਂ, ਹਾਂਜੀ ਹਾਂਜੀ। ਹੁਣ ਇਹ ਬਿਲਕੁਲ ਚਵਾਈ ਕਰ ਦੇਣੀ ਦੋ ਮੱਝਾਂ ਦੀ।
ਠੀਕ ਆ,
ਹਾਂ, ਸਾਫ਼ ਕਰ ਦੇਣੀ ਆ ਬਿਲਕੁਲ, ਇਹ ਨਹੀਂ ਵੀ ਥੱਲੇ ਅਸੀਂ ਛੱਡ ਦੇਣਾ ਚਾਹੇ ਜਿਹੇ।
ਠੀਕ ਹੈ। ਇਹ ਆ ਵੀ ਜੇ ਸਵੇਰ ਦਾ ਟਾਈਮ ਆ, ਚਵਾਈ ਇਹਦੀ ਹੋਣੀ ਤੇ ਹੁਣ ਤੁਸੀਂ ਖਾਲੀ ਕਰ ਦੇਣੀ ਹੈ।
ਹਾਂਜੀ। ਹਾਂ, ਸਾਫ਼ ਕਰ ਦੇਣੀ ਆ ਦੋਵੇਂ।
ਤੇ ਬਾਕੀ ਉਸ ਹਿਸਾਬ ਨਾਲ ਕੋਈ ਵੀਰ ਆਪਣੀ ਬਾਅਦ ਚ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਲੈ ਜੇ ਜੀ।
ਹਾਂਜੀ ਹਾਂਜੀ।
ਬਾਕੀ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।